ਜੇ ਕਿਤੇ ਕਹਿ ਦੇਵੇ ਵੀ ਰਾਣੀ ਅੱਗਾ ਢੱਕ, ਸੁਖਬੀਰ ਬਾਦਲ, ਤੇਰੇ ਪਿਓ ਨੇ ਅਕਾਲ ਤਖ਼ਤ ਸਾਹਿਬ ਦੀ ਬੇਕਦਰੀ ਕੀਤੀ ਹੈ, ਤੇਰੇ ਪਿਤਾ ਪ੍ਰਕਾਸ਼ ਬਾਦਲ ਨੇ ਇਹਨੇ ਸੁਮੇਧ ਸੈਣੀ ਨੂੰ ਤੇ ਇਜ਼ਹਾਰ ਆਲਮ ਵਰਗਿਆਂ ਨੂੰ ਅਹੁਦੇ ਦਿੱਤੇ ਆ, ਤੂੰ ਮਾਫੀ ਮੰਗ, ਤੂੰ ਗੁਰੂ ਦਾ ਗੁਨਾਹਗਾਰ ਆ। ਤੇ ਚੱਕ ਕੇ ਇੱਕ ਚਿੱਠੀ ਲੈ ਕੇ ਜਥੇਦਾਰ ਬਦਲੇ ਜਾਂਦੇ ਨੇ। ਮੇਰਾ ਕੋਈ ਜਥੇਦਾਰ ਰਿਸ਼ਤੇਦਾਰ ਨਹੀਂ ਹੈਗਾ, ਪਰ ਗੱਲ ਇਹ ਤਾਂ ਇੱਥੇ ਮੌਕੇ ਤੇ ਕਰਨੀ ਢੁਕਦੀ ਹੈ, ਜਿਹੜੇ ਇਤਿਹਾਸ ਦੀਆਂ ਅਸੀਂ ਡੀਂਗਾਂ ਮਾਰਦੇ ਹਾਂ ਵੀ ਭਾਈ ਅਸੀਂ ਤੇ ਗੱਦਾਰਾਂ ਨੂੰ ਛੱਡਿਆ ਨਹੀਂ ਤੇ ਚੁਣ ਚੁਣ ਕੇ ਸੋਧਿਆ, ਸਾਡੀਆਂ ਮਾਨ ਮਰਿਆਦਾਵਾਂ ਕਰਕੇ, ਸਾਡੇ ਪੰਥ ਦੇ ਫੈਸਲਾ ਕਰਕੇ, ਇਸੇ ਕਰਕੇ ਸਿੱਖੀ ਮਹਾਨ ਹੈ। ਹੋਰ ਇਕੱਲੇ ਚੋਲਿਆਂ ਤੇ ਪੱਗਾਂ ਕਰਕੇ ਸਿੱਖੀ ਮਹਾਨ ਨਹੀਂ ਹੈਗੀ। ਜਿਹੜੇ ਫੈਸਲੇ ਕੀਤੇ ਜਾ ਰਹੇ ਨੇ, ਦੁਨੀਆ ਨੂੰ ਅੱਜ ਲੋੜ ਆ ਅਸੀਂ ਉੱਠ ਖਲੋਈਏ। ਜੇ ਅਜੇ ਵੀ ਨਾ ਬੋਲੇ, ਕਦੋਂ ਬੋਲੋਗੇ? ਇਸ ਤੋਂ ਬਾਅਦ ਸਾਡੇ ਤਖਤਾਂ ਦੇ ਦਿੱਤੇ ਹੋਏ ਫੈਸਲੇ ਬਦਲੇ ਜਾਣਗੇ। ਇੱਕ ਵਾਰੀ ਪਹਿਲਾਂ ਫੈਸਲਾ ਬਦਲਿਆ ਗਿਆ, ਸਰਸੇ ਵਾਲੇ ਨੂੰ ਸਜ਼ਾ ਲਾਈ ਜੋਗਿੰਦਰ ਸਿੰਘ ਜੀ ਵੇਦਾਂਤੀ ਹੋਣਾਂ ਨੇ ਮਈ 2007 ਦੇ ਵਿੱਚ, ਵੋਟਾਂ ਦੇ ਲਾਲਚ ਦੇ ਵਿੱਚ 2015 'ਚ ਉਹਦੀ ਮਾਫੀ ਵਾਪਸ ਲੈ ਲਈ। ਪੰਥ ਨੇ ਪ੍ਰਵਾਨ ਨਹੀਂ ਕੀਤਾ, ਦੋ ਸਿੱਖ ਸਿੱਧੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ। ਹੁਣ ਇਹਨਾਂ ਨੇ ਜਿਹੜਾ ਫੈਸਲਾ 2 ਦਸੰਬਰ ਨੂੰ ਕੀਤਾ ਵੀ ਬਾਦਲ ਤੇ ਉਹਨਾਂ ਦਾ ਸਾਰਾ ਟੋਲਾ ਸੀ ਜਿਹੜੇ ਗੁਰੂ ਪੰਥ ਦਾ ਗੁਨਾਹਗਾਰ ਸੀ, ਵੀ ਭਾਈ ਤੁਸੀਂ ਇਖਲਾਕੀ ਤੌਰ ਤੇ ਅਧਿਕਾਰ ਗਵਾ ਚੁੱਕੇ ਹੋ, ਤੁਸੀਂ ਪੰਥ ਦੀ ਅਗਵਾਈ ਨਹੀਂ ਕਰ ਸਕਦੇ, ਤੁਸੀਂ ਕੋਈ ਸੁਪਰਮੈਨ ਨਹੀਂ ਹੈ ਵੀ ਤੁਸੀਂ ਸਾਰੀ ਉਮਰ ਇਸ ਪੰਥ ਦੀ ਅਗਵਾਈ ਕਰਨੀ ਹੈ। ਜੇ ਸਿੱਖਾਂ ਦੇ ਪੁੱਤ ਜੇਲ੍ਹਾਂ ਦੇ ਵਿੱਚ ਕੈਦਾਂ ਕਰ ਸਕਦੇ ਨੇ, ਜੇ ਸਿੱਖਾਂ ਦੀਆਂ ਮਾਵਾਂ ਬੱਚਿਆਂ ਦੇ ਟੋਟੇ ਕਰਵਾ ਸਕਦੀਆਂ ਨੇ, ਤੇ ਕੀ ਵੀ ਸਿੱਖਾਂ ਦੇ ਪੁੱਤ ਇਹਨਾਂ ਸੰਸਥਾਵਾਂ ਨੂੰ ਸਾਂਭ ਨਹੀਂ ਸਕਦੇ? ਸਾਡੇ ਤਖਤ ਤੇ ਸਭ ਤੋਂ ਵੱਡਾ ਹਮਲਾ ਹੈ। ਕੱਲ੍ਹ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਨੇ ਬਿਆਨ ਦਿੱਤਾ ਹੈ ਵੀ ਇਹ ਹਮਲਾ ਇਸ ਤਰ੍ਹਾਂ ਦਾ ਜਿਵੇਂ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕੀਤਾ ਸੀ, ਸਾਡੇ ਤਖਤ ਤੇ ਹੁਕਮਨਾਮਾ ਨੂੰ ਰੋਲਿਆ ਜਾ ਰਿਹਾ। ਸਿੱਖੋ, ਉੱਠ ਖਲੋਵੋ। ਜੇ ਤੁਸੀਂ ਅੱਜ ਨਾ ਖਲੋਏ, ਸਿੱਖਾਂ ਦੇ ਉੱਤੇ ਹਮਲੇ ਕਰ ਰਹੀਆਂ ਬਾਹਰੀ ਤੇ ਅੰਦਰੂਨੀ ਤਾਕਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਸੁਣਾਉਣਗੀਆਂ ਕਿ ਸਿੱਖਾਂ ਨੂੰ ਅੰਮ੍ਰਿਤ ਦੀ ਵੀ ਨਹੀਂ ਲੋੜ, ਸਿੱਖਾਂ ਨੂੰ ਦਾੜ੍ਹੀ ਦੀ ਵੀ ਨਹੀਂ ਲੋੜ, ਸਿੱਖਾਂ ਨੂੰ ਕਾਸੇ ਦੀ ਨਹੀਂ ਲੋੜ, ਬਸ ਸਿੱਖ ਕੋਲ ਪੈਸਾ ਹੋਵੇ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਹੈ। ਬਸ ਸਿੱਖ ਦੀ ਜਿਹੜੀ ਅਸਲ ਸੁਰਖੀ ਹੋਵੇ, ਸੁੱਖੀ ਹੋਵੇ ਤੇ ਉਹ ਪ੍ਰਧਾਨ ਬਣ ਸਕਦਾ ਹੈ। ਸੱਚੇ ਪਾਤਸ਼ਾਹ, ਤੇਰੇ ਚਰਨਾਂ 'ਚ ਬੇਨਤੀ ਹੈ, ਪੰਥ ਦੀ ਇੰਨੀ ਬੁਰੀ ਹਾਲਤ ਸ਼ਾਇਦ ਤੇਰੇ ਜਾਣ ਤੋਂ ਬਾਅਦ ਕਦੇ ਨਾ ਹੋਈ ਹੋਵੇ। ਅੱਜ 2-2 ਟਕੇ ਦੇ ਆਦਮੀ ਜੇਬਾਂ 'ਚ ਚਿੱਠੀਆਂ ਪੜ੍ਹ ਰਹੇ ਆ, ਅਕਾਲੀ ਫੂਲਾ ਸਿੰਘ ਦੀ ਪਦਵੀ ਨੂੰ ਚੈਲੰਜ ਕਰ ਰਹੇ ਆ। ਪਾਤਸ਼ਾਹ ਦਾ ਉਹ ਬੋਲ ਆ ਵੀ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਇੱਥੇ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਵੀ ਤੂੰ ਕਾਣਿਆ, ਤੂੰ ਕਿਹੜੀ ਮਾੜੀ ਕਰਤੂਤ ਕੀਤੀ, ਹਾਜ਼ਰ ਹੋ। ਤੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਹਾਜ਼ਰ ਹੋਏ। ਤੇ ਅੱਜ ਵਾਲੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਜੁੱਤੀ ਵਰਗੇ ਵੀ ਨਹੀਂ, ਪਹਿਲਾਂ ਰੌਲਾ ਪਾ ਰਹੇ ਸੀ ਵੀ ਫੈਸਲਾ ਦਿਓ ਜੀ। ਸਿੱਖ ਤੇ, ਹਾਲਾਂਕਿ ਸਿੱਖਾਂ ਨੇ ਤੇ ਵੱਖਰਾ ਜਥੇਦਾਰ ਸਾਹਿਬ ਚੁਣਿਆ, ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ। ਚਲੋ ਜਿਹੜੇ ਉਹਨਾਂ ਦੀ ਥਾਂ ਤੇ ਬਣਾਏ ਗਏ, ਉਹਨਾਂ ਨੇ ਵੀ ਫਰਜ਼ ਕਿੰਨਾ ਕੁ ਨਿਭਾਇਆ, ਉਹ ਵੀ ਸਾਡਾ ਵਿਸ਼ਾ, ਮੈਂ ਬਹੁਤਾ ਸਮਾਂ ਨਹੀਂ ਲਾਉਣਾ। ਪਰ ਵਾਰ-ਵਾਰ ਕਹਿ ਰਹੇ ਸੀ, ਸਿੱਖਾਂ ਨੇ ਉੱਥੇ ਸ਼ਿਕਾਇਤਾਂ ਕੀਤੀਆਂ ਵੀ ਇਹਨਾਂ ਨੇ ਹਜ਼ਾਰ ਆਲਮ ਲਾਇਆ, ਉਹਨਾਂ ਨੇ ਸੈਣੀ ਲਾਇਆ। ਜਦੋਂ ਪੰਜਾਬ 'ਚ ਬੇਅਦਬੀਆਂ ਹੋ ਰਹੀਆਂ ਸੀ, ਇਹਨਾਂ ਨੇ ਪ੍ਰਿਯੰਕਾ ਚੋਪੜਾ ਨਚਾਈ। ਸਿੱਖਾਂ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਇਹਨਾਂ ਨੇ ਨਚਾਰਾਂ ਨੂੰ ਸੱਦ ਕੇ ਪੰਜਾਬ ਦਾ ਘਾਣ ਕੀਤਾ। ਜਥੇਦਾਰ ਸਾਹਿਬ, ਇਹਨਾਂ ਨੂੰ ਸਜ਼ਾ ਲਾਓ। ਜਥੇਦਾਰ ਸਾਹਿਬ ਨੇ ਸਿੱਖ ਪੰਥ ਦੀਆਂ ਮੰਗਾਂ ਦੇ ਅਨੁਸਾਰ, ਇੱਛਾ ਦੇ ਅਨੁਸਾਰ ਤਾਂ ਬੇਸ਼ੱਕ ਓਡੀ ਵੱਡੀ ਸਜ਼ਾ ਨਹੀਂ ਲਾਈ, ਪਰ ਫਿਰ ਵੀ ਜਿੰਨੀ ਕੁ ਲਾਈ ਪੰਥ ਨੇ ਮਾਣ ਕੀਤਾ ਵੀ ਜਥੇਦਾਰ ਸਾਹਿਬ ਸ਼ਾਬਾਸ਼ ਏ, ਤੁਸੀਂ ਇਹਨਾਂ ਦੋਸ਼ੀਆਂ ਨੂੰ ਕਿਹਾ ਵੀ ਤੁਸੀਂ ਅਸਤੀਫੇ ਦਿਓ, ਤੁਸੀਂ ਪੰਥ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਗੇ। ਸਾਰੇ ਕਹਿ ਰਹੇ ਸੀ ਨਾ ਜੀ, ਹਾਜ਼ਰ ਆ, ਹਾਜ਼ਰ ਆ, ਬਗਲਾ ਬਣ ਕੇ ਖਲੋਤਾ ਹੋਇਆ ਸੀ ਸੁਖਬੀਰ। ਤੇ ਜੇ ਸਜ਼ਾ ਲਾਤੀ ਮਾੜੀ ਜਿਹੀ, ਸੇਵਾ ਲਾਤੀ ਮਾੜੀ ਜਿਹੀ, ਕਿਹੜੀ ਤਕਲੀਫ ਹੋ ਗਈ ਆ ਬਾਈ? ਪ੍ਰਵਾਨ ਕਿਉਂ ਨਹੀਂ ਕਰ ਰਹੇ? ਕਿਉਂਕਿ ਇਹਨਾਂ ਨੂੰ ਇਹ ਭੁਲੇਖਾ ਪੈ ਗਿਆ ਵੀ ਜੇ ਅਸੀਂ ਨਾ ਰਹੇ ਤਾਂ ਪਤਾ ਨਹੀਂ ਇਹ ਪਾਰਟੀ ਦਾ ਕੀ ਬਣੂ। ਇਹ ਪਾਰਟੀ ਸਿਰਫ 100 ਸਾਲ ਪੁਰਾਣੀ ਹੈ, ਇਹ ਸ਼੍ਰੋਮਣੀ ਕਮੇਟੀ ਸਿਰਫ 100 ਸਾਲ ਪੁਰਾਣੀ ਹੈ, ਪਰ ਇਹ ਗੁਰੂ ਦਾ ਤਖਤ ਹੈ। ਇਹ ਸੱਚੇ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਡੇ ਦਾਦੇ ਪੜਦਾਦੇ ਜੰਮਣ ਤੋਂ ਪਹਿਲਾਂ ਦਾ ਬਣਾਇਆ ਹੋਇਆ ਹੈ। 100 ਕਮੇਟੀਆਂ ਬਣ ਸਕਦੀਆਂ, 100 ਕਮੇਟੀਆਂ ਆ ਸਕਦੀਆਂ, ਜਾ ਸਕਦੀਆਂ, ਪਰ ਪੰਥ ਦੇ ਤਖਤ ਦਾ ਹੁਕਮ ਜਿਹੜਾ ਕਿਸੇ ਬੰਦੇ ਦੀ ਜੁਰਤ ਨਹੀਂ ਕਿ ਉਹ ਜੇਲ੍ਹ ਚੋਂ ਪਰਚੀ ਕੱਢ ਕੇ ਪ੍ਰਵਾਨ ਕਰੇ। ਸੋ ਅੱਜ ਫਿਰ ਪੰਥ ਨੂੰ ਲੋੜ ਹੈ ਪੰਥ ਦੀਆਂ ਮਰਿਆਦਾਵਾਂ ਨੂੰ, ਪੰਥ ਦੇ ਤਖਤਾਂ ਦੇ ਹੁਕਮਨਾਮਾ ਸਾਹਿਬਾਨਾਂ ਨੂੰ ਜਿਹੜਾ ਉਹ ਲਾਗੂ ਕਰਨ ਦੀ, ਉਸ ਵਿਧੀ ਵਿਧਾਨ ਨੂੰ ਮੁੜ ਤੋਂ ਲਾਗੂ ਕਰਨ ਦੀ। ਜਿੱਦਣ ਸੁਖਬੀਰ ਹੋਣਾਂ ਨੂੰ ਜਥੇਦਾਰ ਸਾਹਿਬ ਨੇ ਸਜ਼ਾ ਲਾਈ, ਦੁਨੀਆ ਮੂੰਹ ਖੋਲ੍ਹ ਕੇ ਵੇਖ ਰਹੀ ਸੀ, ਵਾਹ ਸਿੱਖੋ, ਤੁਹਾਡੇ ਕੋਲ ਕਿੰਨਾ ਵੱਡਾ ਤਖਤ ਹੈ, ਤੁਹਾਡੇ ਰਾਜ ਕਰਨ ਵਾਲੇ ਬੰਦੇ ਨੂੰ ਹੱਥ ਜੋੜ ਕੇ ਖਿਲਾਰ ਲਿਆ, ਹੋਰ ਕਿਸੇ ਕੌਮ ਕੋਲ ਨਹੀਂ ਹੈ। ਤੇ ਇਹਨਾਂ ਨੇ ਉਦੋਂ ਹੀ ਸੋਚ ਲਿਆ ਹੋਣਾ ਵੀ ਹੁਣ ਇਹ ਤਖਤ ਦੀ ਪਿੱਠ ਲਵਾਉਣੀ ਹੈ, ਇਹ ਤਖਤ ਦੀ ਪਿੱਠ ਤੇ ਲੱਗ ਨਹੀਂ ਸਕਦੀ। ਭੁਲੇਖਾ ਪਾਇਆ ਜਾ ਸਕਦਾ ਹੈ, ਬੰਦੇ ਮਰ ਜਾਣਗੇ, ਬੰਦੇ ਜੰਮ ਪੈਣਗੇ, ਬੰਦੇ ਗਰਕ ਹੋ ਜਾਣਗੇ, ਪਰ ਇਹ ਤਖਤ ਨੇ ਸਦਾ ਗੂੰਜਦਾ ਰਹਿਣਾ ਹੈ, ਇਹ ਨਿਸ਼ਾਨ ਸਾਹਿਬ ਝੂਲਦੇ ਰਹਿਣਗੇ। ਸਾਡਾ ਫਰਜ਼ ਬਣਦਾ ਹੈ, ਇਹ ਸੰਸਥਾਵਾਂ, ਇਹ ਸੇਵਾਵਾਂ ਗੁਰੂ ਦੇ ਹੁਕਮ ਅਨੁਸਾਰ ਚੱਲ ਰਹੀਆਂ ਨੇ। ਜੇ ਅਸੀਂ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਪਹਿਰਾ ਨਾ ਦਿੱਤਾ, ਆਉਣ ਵਾਲੇ ਸਮੇਂ 'ਚ ਤੁਹਾਡੀ ਬਾਣੀ ਬਦਲੀ ਜਾਣੀ ਹੈ, ਤੁਹਾਡਾ ਪਹਿਰਾਵਾ ਬਦਲਿਆ ਜਾਣਾ ਹੈ, ਤੁਹਾਡੀਆਂ ਪੱਗਾਂ ਬਦਲੀਆਂ ਜਾਣੀਆਂ ਹੈ, ਤੁਹਾਡੀਆਂ ਦਾੜ੍ਹੀਆਂ ਬਦਲੀਆਂ ਜਾਣੀਆਂ ਹੈ। ਜਿਹੜੀਆਂ ਤਾਕਤਾਂ ਬਾਹਰੀ ਅੰਦਰੂਨੀ ਮਿਸ਼ਨਰੀਆਂ ਦੇ ਰੂਪ 'ਚ, ਦਸਮ ਗ੍ਰੰਥ ਪਾਤਸ਼ਾਹ ਦੇ ਵਿਰੋਧੀਆਂ ਦੇ ਰੂਪ 'ਚ ਤੁਹਾਡੇ ਹਮਲੇ ਕਰਦੀਆਂ ਰਹੀਆਂ, ਉਹਨਾਂ ਦਾ ਜਥੇਦਾਰ ਲਿਆ ਕੇ ਠੋਕਤਾ ਉਹਨਾਂ ਨੇ। ਲੈ ਵੀ ਜਿਹੜਾ ਬੁਲਾਰਾ ਸੀ ਬਾਦਲ ਕਿਆਂ ਦਾ, ਉਹ ਜਥੇਦਾਰ ਹੀ ਲਾਤਾ। ਉਹ ਦਿੱਲੀ ਵਾਲੇ ਇੱਕ ਥੋੜ੍ਹੇ ਜਿਹੇ ਵੱਡੇ ਢਿੱਡ ਵਾਲਾ ਪ੍ਰਧਾਨ ਆ, ਉਹਦਾ ਬੁਲਾਰਾ ਰਿਹਾ, ਉਹ ਸਲਾਹਕਾਰ ਰਿਹਾ, ਉਹਨੂੰ ਜਥੇਦਾਰ ਲਾਤਾ। ਕਿਉਂ ਵੀ ਪੰਥ ਕੋਲ ਉਹ ਜਥੇਦਾਰ ਨਹੀਂ। ਪੰਥ ਨੇ ਜਥੇਦਾਰ ਉਹ ਬਣਾਏ ਆ ਜਿਹੜੇ ਸਿਰ ਤਲੀ ਤੇ ਧਰ ਕੇ ਆਉਣ, ਉਹ ਨਹੀਂ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਤੇ ਆਪਦੇ ਵਿਦੇਸ਼ਾਂ 'ਚ ਭੇਜਣ। ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਾਂ ਅਰਦਾਸ ਕਰਨੀ ਹੈ, ਜਿਹੜਾ ਇਹ ਕਾਰਜ ਇੱਥੇ ਚੱਲ ਰਿਹਾ ਗੁਰੂ ਕੀ ਰਸੋਈ, ਇਹ ਗੁਰੂ ਦਾ ਉਹ ਸਿਧਾਂਤ ਆ, ਸੱਚੇ ਪਾਤਸ਼ਾਹ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਾਡੀ ਕਿਰਤ ਧਰਮ ਦੀ ਰੱਖਿਆ ਕਰਨੀ ਵੀ ਹੈ। ਕਿਰਤ ਬਿਰਤ ਕਰ ਧਰਮ ਦੀ। ਧਰਮ ਦੀ ਕਿਰਤ ਕੀ ਹੈ? ਮੈਂ ਪੱਤਰਕਾਰੀ ਕਰਦਾ, ਉਹ ਮੇਰੀ ਕਿਰਤ ਆ, ਮੈਂ ਰੋਟੀ ਖਾਂਦਾ, ਪਰ ਨਾਲ ਮੇਰੇ ਸਾਹਮਣੇ ਸਾਡੇ ਤਖਤਾਂ ਦੀ ਬੇਅਦਬੀ ਹੋ ਰਹੀ ਹੈ, ਸਾਡੇ ਹੁਕਮਨਾਮਿਆਂ ਦਾ ਘਾਣ ਹੋ ਰਿਹਾ। ਇਹਨਾਂ ਨੇ ਜਥੇਦਾਰ ਹੀ ਬਦਲਤੇ ਵੀ ਤੂੰ ਕੌਣ ਹੁੰਦਾ ਹੈ? ਹਰਪ੍ਰੀਤ ਸਿੰਘ, ਰਘਬੀਰ ਸਿੰਘ, ਸੁਲਤਾਨ ਸਿੰਘ, ਉਹ ਤੁਸੀਂ ਕੌਣ ਹੁੰਦੇ ਹੋ ਸੁਖਬੀਰ ਨੂੰ ਹੁਕਮਨਾਮਾ ਸੁਣਾਉਣ ਵਾਲੇ? ਸਾਨੂੰ ਗੁਰੂ ਤੇ ਮਾਣ ਹੈ। ਸੱਚੇ ਪਾਤਸ਼ਾਹ ਨੇ ਬੇਸ਼ੱਕ ਸਿੱਖੀ ਦੇ ਵਿੱਚ ਕਰਾਮਾਤਾਂ ਨੂੰ ਤਰਜੀਹ ਨਹੀਂ ਦਿੱਤੀ, ਪਰ ਗੁਰੂ ਕੇ ਖਾਲਸੇ ਕਰਾਮਾਤਾਂ ਵਿਖਾਉਂਦੇ ਆਏ ਆ। ਜੇ ਕਿਸੇ ਦੇ ਮਨ ਦੇ ਵਿੱਚ ਭਰਮ ਹੈ ਵੀ ਇਹ ਤਖਤ ਸਾਡੇ ਪਿਓ ਦੀ ਜਗੀਰ ਹੈ, ਇਹ ਤਖਤਾਂ ਦੇ ਹੁਕਮਨਾਮੇ, ਤਖਤਾਂ ਦੇ ਜਥੇਦਾਰ ਸਾਡੇ ਪਿਓ ਦੀ ਜਗੀਰ ਹੈ, ਭਾਈ ਮਨ ਚੋਂ ਭੁਲੇਖਾ ਕੱਢ ਲਿਓ। ਕਈ ਆਏ ਕਈ ਗਏ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ। ਤੁਹਾਨੂੰ ਤੁਹਾਡੀਆਂ ਕੁਰਸੀਆਂ ਮੁਬਾਰਕ, ਪਰ ਸਾਡੇ ਤਖਤ ਨਾਲ ਮੱਥਾ ਨਾ ਲਾਓ। ਇਸ ਜਹਾਨ ਵੀ, ਅਗਲੇ ਜਹਾਨ ਵੀ ਤੁਹਾਡੇ ਮੂੰਹ ਕਾਲੇ ਹੋਣਗੇ। ਖਾਲਸਾ ਪੰਥ ਦੀ ਬੇਨਤੀ ਹੈ ਨਿਹੰਗ ਸਿੰਘ ਫੌਜਾਂ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਹ ਸਿਰਫ 100 ਸਾਲ ਪੁਰਾਣੀ ਸੰਸਥਾ ਜਿਹੜੀ ਅੰਗਰੇਜ਼ਾਂ ਨੇ ਸਾਡੇ ਤੇ ਸੁੱਟੀ, ਸਾਡੇ ਤੇ ਵੋਟਾਂ ਵਾਲਾ ਢਾਂਚਾ ਹੀ ਹੈ ਨਹੀਂ ਸੀ। ਸ਼ਾਇਦ ਮੈਨੂੰ ਲੱਗਦਾ ਹੈ ਮਹਾਰਾਜ ਨੇ ਜਿਹੜੀ ਇਹਨਾਂ ਦੀ ਮੱਤ ਮਾਰੀ ਹੈ, ਹੁਣ ਮੌਕਾ ਆ ਗਿਆ ਵੀ ਸਿੱਖ ਆਪਣੇ ਤਰੀਕੇ ਦੇ ਨਾਲ ਇਹ ਪ੍ਰਬੰਧ ਸੰਭਾਲਣ। ਸਿੱਖ ਸੱਚੇ ਪਾਤਸ਼ਾਹ ਨੇ ਗੁਰੂ ਸਾਹਿਬਾਨ ਨੂੰ ਗੱਦੀ ਕੋਈ ਵੋਟਾਂ ਰਾਹੀਂ ਨਹੀਂ ਦਿੱਤੀ, ਪਾਤਸ਼ਾਹ ਨੇ ਗੁਣ ਵੇਖੇ ਆ, ਪਾਤਸ਼ਾਹ ਨੇ ਗੁਣ ਵੇਖੇ ਆ, ਪਾਤਸ਼ਾਹ ਨੇ ਸੱਚੇ ਪਾਤਸ਼ਾਹ ਦੀਆਂ ਉਹ ਜੋਤਾਂ ਦੇ ਦਰਸ਼ਨ ਕੀਤੇ ਆ, ਫਿਰ ਇਹ ਅਹੁਦੇ ਮਿਲਦੇ ਆ। ਇਹ ਵੱਖਰਾ ਹੀ ਚਲਾ ਲਿਆ ਜੀ ਢਾਂਚਾ, ਜੇਬ ਚੋਂ ਚਿੱਠੀ ਕੱਢੋ, ਤੂੰ ਆ ਜਾ, ਮੈਂ ਆ ਜਾ। ਸੋ ਆਓ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਜੱਗ ਹਸਾਵਾ ਨਾ ਬਣੇ ਵੀ ਸਿੱਖਾਂ ਦਾ ਤਖਤ ਬਈ ਚਿੱਠੀਆਂ ਚੋਂ ਕੱਢ ਕੱਢ ਬਣਦਾ। ਆਉਣ ਵਾਲਾ ਸਮਾਂ ਬੜਾ ਖਾਸ ਆ। ਅਸੀਂ ਇਸ ਦੁਨੀਆ ਦੇ ਵਿੱਚ ਅੱਜ ਜੰਮੇ ਆ, 30-32 ਸਾਲ ਉਮਰ ਹੋ ਗਈ, ਪਤਾ ਨਹੀਂ ਮੁਕਤਸਰ ਪਹੁੰਚਣਾ ਕਿ ਨਹੀਂ ਪਹੁੰਚਣਾ, ਪਰ ਇੰਨਾ ਪਤਾ ਵੀ ਦੁਨੀਆ ਉਹਨਾਂ ਨੂੰ ਯਾਦ ਕਰੂਗੀ ਜਿਹੜੇ ਆਪਦੇ ਪੰਥ ਦੀ ਪਹਿਰੇਦਾਰੀ ਕਰਨਗੇ। ਲੱਖ ਵਾਰੀ ਇਹ ਸਰੀਰ ਨਸ਼ਟ ਹੋ ਜੇ, ਸਾਡੇ ਤੇ ਵੀ ਇਲਜ਼ਾਮ ਲਾਉਣੇ ਆ, ਮਾੜੇ ਚੰਗੇ ਲਾਉਣੇ ਆ, ਪਰ ਸੱਚੇ ਪਾਤਸ਼ਾਹ ਤੁਸੀਂ ਜਾਣੀ ਜਾਣੋ, ਤੁਹਾਡੇ ਪੰਥ ਦੀ ਬੇਕਦਰੀ ਸਿੱਖਾਂ ਤੋਂ ਵੇਖੀ ਨਹੀਂ ਜਾ ਰਹੀ। ਲੱਖ ਸੀਟਾਂ, ਲੱਖ ਮੁੱਖ ਮੰਤਰੀ, ਲੱਖ ਪ੍ਰਧਾਨ ਮੰਤਰੀ ਪ੍ਰਵਾਨ, ਪਰ ਸੱਚੇ ਪਾਤਸ਼ਾਹ ਤੇਰੇ ਪੰਥ ਦੀ ਸਦਾ ਜੈ ਜੈਕਾਰ ਹੋਵੇ। ਸਾਡੇ ਵੇਂਹਦਿਆਂ, ਸਾਡੇ ਜਿਉਂਦਿਆਂ ਜਾਗਦਿਆਂ ਪੰਥ ਦੇ ਤਖਤ ਦੀ ਐਡੀ ਬੇਕਦਰੀ ਹੋ ਰਹੀ ਹੈ। ਦੋ ਦੋ ਟਕੇ ਦੇ ਰੱਖੇ ਹੋਏ ਮੋਨੇ ਘੋਨੇ ਸ਼ਰਾਬ ਪੀ ਕੇ IT cell ਵਾਲੀ ਮੰਡੀਰ ਇਹਨਾਂ ਦੀ ਅਕਾਲੀ ਦਲ ਦੀ ਚੰਡੀਗੜ੍ਹ ਦੇ ਦਫ਼ਤਰ 'ਚ ਬਹਿ ਕੇ ਪੋਸਟਾਂ ਬਣਾ ਰਹੀ ਹੈ ਵੀ ਆਪਾਂ ਜਥੇਦਾਰ ਦੀ ਹੇਠੀ ਕਿਵੇਂ ਕਰਨੀ ਹੈ, ਜਥੇਦਾਰ ਦੀਆਂ ਧੀਆਂ ਦੀ ਬੇਕਦਰੀ ਕਿਵੇਂ ਕਰਨੀ ਹੈ। ਉਹ ਤੁਹਾਡਾ ਬੇੜਾ ਬਹਿ ਜੇ। ਤੁਸੀਂ ਤੇ ਲੋਕਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਸੀ ਅਕਾਲੀਓ, ਤੁਸੀਂ ਤੇ ਲੋਕਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਸੀ। ਤੁਸੀਂ ਉਸ ਜਥੇਦਾਰ ਦੀਆਂ ਉਹ ਬੱਚੀਆਂ ਜਿਹੜੀਆਂ ਅਣਵਿਆਹੀਆਂ ਨੇ, ਉਹਨਾਂ ਤੇ ਇਲਜ਼ਾਮ ਲਾਤੇ। ਤੁਹਾਡਾ ਬੇੜਾ ਬਹਿ ਜੇ। ਸੱਚੇ ਪਾਤਸ਼ਾਹ ਨੇ ਇਹਨਾਂ ਦੇ ਮੂੰਹ ਕਾਲੇ ਕਰਨੇ ਆ। ਆਓ ਅਸੀਂ ਵੀ ਜਿਹੜਾ ਇਹ ਮੌਕਾ ਆਇਆ ਇਹ ਚ ਆਪਦਾ ਫਰਜ਼ ਨਿਭਾਈਏ। ਪਾਤਸ਼ਾਹ ਮਿਹਰ ਕਰੇ।
ਸੱਚੇ ਪਾਤਸ਼ਾਹ ਦਾ ਪੰਥ ਬੜਾ ਨਿਆਰਾ। ਇਹ ਗੁਰੂ ਕੀ ਰਸੋਈ ਵਾਲੇ ਸੱਜਣੋ, ਜਿੱਥੇ ਤੁਹਾਡਾ ਧੰਨਵਾਦ ਆ, ਪਾਤਸ਼ਾਹ ਰਹਿਮਤ ਕਰ, ਅਸੀਂ ਇਕੱਲੇ ਲਾਂਗਰੀ ਨਾ ਬਣ ਜਾਈਏ ਕਿਤੇ। ਸੱਚੇ ਪਾਤਸ਼ਾਹ ਨੇ ਕਿਹਾ ਵੀ ਸਿੱਖੋ, ਲੰਗਰ ਵੀ ਰੱਖਣੀ, ਪੰਗਤ ਵੀ ਰੱਖਣੀ, ਸ਼ਸਤਰ ਵੀ ਰੱਖਣੇ ਆ। ਸੰਤ ਰਾਮ ਉਦਾਸੀ ਜੀ, ਜਿਨ੍ਹਾਂ ਨੂੰ ਮਜ਼ਹੂਬ ਜਿਹੜਾ ਸਰਕਾਰ ਨੇ ਉਹ ਗਾਇਬ ਹੀ ਕਰਤਾ, ਉਹਨਾਂ ਦੀ ਲਾਸ਼ ਵੀ ਨਾ ਮਿਲੀ। ਉਹਨਾਂ ਨੇ ਕਿਹਾ ਸੀ ਵੀ ਲੋਕਾਂ ਦੇ ਦੁੱਖਾਂ ਉਤੇ ਫਤਿਹ ਸਾਡੀ ਦੇਗ ਦੀ, ਲੋਕਾਂ ਦੀਆਂ ਭੁੱਖਾਂ ਉਤੇ ਫਤਿਹ ਸਾਡੀ ਤੇਗ ਦੀ, ਸਾਡੀ ਦੇਗ ਵੀ ਫਤਿਹ, ਸਾਡੀ ਤੇਗ ਵੀ ਫਤਿਹ। ਸਾਡੇ ਇਹ ਭਾਸ਼ਣ, ਸਾਡੇ ਇਹ ਸਮਾਗਮ, ਸਾਡੇ ਪਿੰਡ ਪਿੰਡ ਖੁੱਲ੍ਹੇ ਗੁਰਦੁਆਰੇ, ਸਾਡੇ ਦੇਸ਼ਾਂ ਵਿਦੇਸ਼ਾਂ 'ਚ ਝੁੱਲਦੇ ਨਿਸ਼ਾਨ, ਉਹ ਤਾਂ ਹੀ ਸਲਾਮਤ ਰਹਿਣਗੇ ਜੇ ਤੁਹਾਡਾ ਤਖਤ ਸਲਾਮਤ ਹੈ। ਦੁਨੀਆ ਦੀ ਕੋਈ ਵੀ ਅਦਾਲਤ ਉਸ ਹੁਕਮਨਾਮੇ ਨੂੰ ਚੈਲੰਜ ਨਹੀਂ ਕਰਦੀ ਜਦੋਂ ਸਾਡੇ ਤਖਤ ਦਾ ਹੁਕਮਨਾਮਾ ਆਉਂਦਾ ਹੈ। ਇੱਕੋ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੁਨੀਆ ਦੇ ਕਿਸੇ ਵੀ ਕੌਮ ਦੇ ਕੋਲ, ਕਿਸੇ ਵੀ ਧਰਮ ਦੇ ਕੋਲ ਇੱਕ ਵੀ ਤਖਤ ਦੇ ਰੂਪ ਦੇ ਵਿੱਚ ਇਮਾਰਤ ਨਹੀਂ ਹੈ। ਉਹ ਆਪਦੇ ਧਾਰਮਿਕ ਮਸਲੇ, ਕੋਈ ਵੀ ਰੌਲੇ ਰੱਪੇ, ਉਹ ਜਾ ਕੇ ਜੱਜਾਂ ਦੇ ਕੋਲ ਜਾਂਦੇ ਆ ਜੀ, ਆਪਦੇ ਸੰਵਿਧਾਨ 'ਚ ਸਾਨੂੰ ਇਨਸਾਫ ਦੇ ਦਿਓ। ਸਾਡਾ ਤਾਂ ਜੱਜ ਆ ਸੱਚੇ ਪਾਤਸ਼ਾਹ, ਸਾਡਾ ਗੁਰੂ ਸਾਨੂੰ ਸਿਖਾਉਂਦਾ ਹੈ ਵੀ ਮੇਰੀ ਅਦਾਲਤ 'ਚ ਆਓ। ਅੱਜ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿੱਖਾਂ ਦੀ ਅਦਾਲਤ ਨੂੰ ਢਾਹਿਆ ਜਾਵੇ। ਪਹਿਲਾਂ ਅਬਦਾਲੀ ਨੇ ਢਾਹਿਆ, ਮੱਸਾ ਰੰਗੜ ਨੇ, ਇੰਦਰਾ ਨੇ ਢਾਹਿਆ, ਹੁਣ ਇਹ ਨਵੇਂ ਜੰਮੇ ਐ, ਭੁਲੇਖੇ ਇਹਨਾਂ ਦੇ ਨਿਕਲ ਜਾਣੇ ਐ। ਪਰ ਮੈਂ ਬਹੁਤ ਜ਼ਿਆਦਾ ਮਨ ਦੇ ਵਿੱਚ ਕੋਈ ਪਿਛਲੇ ਜੂਨ ਤੋਂ ਲੈ ਕੇ ਜਦੋਂ ਤੋਂ ਇਹ ਸਿਆਸੀ ਮਸਲਾ ਜਿਹਾ ਚੱਲ ਰਿਹਾ ਹੈ, ਮੈਂ ਬਹੁਤ ਜ਼ਿਆਦਾ ਇਨਵੋਲਵ ਹਾਂ ਬਤੌਰ ਪੱਤਰਕਾਰ। ਮੇਰਾ ਮਨ ਦੁਖੀ ਹੈ ਵੀ ਸੱਚੇ ਪਾਤਸ਼ਾਹ, ਸਾਡੇ ਵੇਂਹਦਿਆਂ ਹੋਇਆਂ ਤੂੰ ਤਾਂ ਕਹਿੰਦਾ ਸੀ ਵੀ ਤੇਰਾ ਪੰਥ ਸਦਾ ਸਲਾਮਤ ਰਹੇਗਾ, ਸਦਾ ਖਾਲਸਾ ਨਿਆਰਾ ਰਹੇਗਾ। ਪਾਤਸ਼ਾਹ, ਇਹ ਕਿਹੜਾ ਸਮਾਂ ਆਇਆ ਵੀ ਜੇਬਾਂ ਚੋਂ ਨਿਕਲੇ ਹੁਕਮਨਾਮੇ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਉਹ ਹੇਠੀ ਕਰ ਰਹੇ ਆ ਬੰਦੇ ਜਥੇਦਾਰਾਂ ਨੂੰ, ਜਿਹੜੇ ਜਥੇਦਾਰ ਸਾਡੇ ਵਾਸਤੇ ਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਦੇ ਬਰਾਬਰ ਹੁੰਦੇ ਸੀ, ਉਹਨਾਂ ਦੀਆਂ ਬੱਚੀਆਂ ਦੀਆਂ ਇੱਜ਼ਤਾਂ ਰੋਲੀਆਂ ਜਾ ਰਹੀਆਂ, ਉਹਨਾਂ ਨੂੰ ਗਾਲੀ ਗਲੋਚ ਕੀਤਾ ਜਾ ਰਿਹਾ। ਅਸੀਂ ਬੰਦਿਆਂ ਨਾਲ ਨਹੀਂ ਜੁੜੇ। ਹਰਪ੍ਰੀਤ ਸਿੰਘ, ਰਘਬੀਰ ਸਿੰਘ, ਸੁਲਤਾਨ ਸਿੰਘ, ਹੋਰ ਸਿੰਘ, ਇਹ ਆਏ ਆ, ਚੱਲ ਜਾਣੇ ਆ, ਇਹਨਾਂ 'ਚ ਕਮੀਆਂ ਵੀ ਹੋ ਸਕਦੀਆਂ, ਪਰ ਸਾਡੇ ਤਖਤ 'ਚ ਕੋਈ ਕਮੀ ਨਹੀਂ। ਇਹ ਹੁਕਮਨਾਮਾ ਤਖਤ ਦਾ ਬਦਲਿਆ ਗਿਆ ਹੈ, ਬੰਦਿਆਂ ਦਾ ਨਹੀਂ ਬਦਲਿਆ ਗਿਆ। ਹੋਈਆਂ ਭੁੱਲਾਂ ਚੁੱਕਾਂ।